ਬਾਬਾ ਨਾਨਕ ਬਚਾ ਕੇ ਰੱਖੀਂ, ਹੱਥ ਮਿਹਰ ਦਾ ਸਿਰ ਟਿਕਾ ਕੇ ਰੱਖੀਂ। ਵੈਰ ਵਿਰੋਧ 'ਚ ਕੀ ਰੱਖਿਆ ਆ, ਲੜਦੇ ਜਿਹੜੇ ਸਮਝਾ ਕੇ ਰੱਖੀਂ। ਬਾਬਾ ਨਾਨਕ ਬਚਾ ਕੇ ਰੱਖੀਂ, ਹੱਥ ਮਿਹਰ ਦਾ ਟਿਕਾ ਕੇ ਰੱਖੀਂ। ਜੋ ਮਾਰਨ ਠੱਗੀਆਂ ਮੱਤ ਬਖਸ਼ਣਾ, ਝੂਠੇ ਨੂੰ ਜਰਾ ਸੱਚ ਬਖਸ਼ਣਾ। ਇੱਕ ਵਾਰ ਜੋ ਵੇਖੇ ਸਾਰਿਆਂ ਨੂੰ, ਇੱਕ ਸਾਰ ਜੋ ਵੇਖੇ ਸਾਰਿਆਂ ਨੂੰ, ਮਹਾਰਾਜਾ ਰਣਜੀਤ ਸਿੰਘ ਜਿਹੀ ਅੱਖ ਬਖਸ਼ਣਾ। ਕੰਮ ਕਾਰਾਂ ਤੇ ਬਸ ਲਾ ਕੇ ਰੱਖੀਂ, ਬਾਬਾ ਨਾਨਕ ਬਚਾ ਕੇ ਰੱਖੀਂ, ਹੱਥ ਮਿਹਰ ਦਾ ਟਿਕਾ ਕੇ ਰੱਖੀਂ। ਕੁਝ ਮੇਰੇ ਉੱਤੇ ਵੀ ਲੱਗਦੇ ਹੋਣਗੇ, ਚੰਗੇ ਮੰਦੇ ਬੋਲ ਛੱਡਦੇ ਹੋਣਗੇ। ਏਦਾਂ ਦੀਆਂ ਗੱਲਾਂ ਵਿੱਚ ਕੁਝ ਨਹੀਂ ਰੱਖਿਆ, ਬਸ ਇਹ ਗੱਲ ਕੰਨੀਂ ਪਾ ਕੇ ਰੱਖੀਂ। ਬਾਬਾ ਨਾਨਕ ਬਚਾ ਕੇ ਰੱਖੀਂ, ਹੱਥ ਮਿਹਰ ਦਾ ਟਿਕਾ ਕੇ ਰੱਖੀਂ। ਕਈ ਨਸਲੀ ਸੁਣਿਆ ਵਾਰ ਨੇ ਕਰਦੇ, ਝੂਠਾ ਇਨਸਾਨੀਅਤ ਨੂੰ ਪਿਆਰ ਨੇ ਕਰਦੇ। ਉਂਝ ਮੈਨੂੰ ਭਾਵੇਂ ਲੋਕ ਹਜ਼ਾਰਾਂ ਮਿਲਦੇ, ਬਸ ਦੋਗਲਿਆਂ ਦੀ ਪਰਖ ਕਰਾ ਕੇ ਰੱਖੀਂ। ਬਾਬਾ ਨਾਨਕ ਬਚਾ ਕੇ ਰੱਖੀਂ, ਹੱਥ ਮਿਹਰ ਦਾ ਟਿਕਾ ਕੇ ਰੱਖੀਂ। ਕੌੜੇ ਬੋਲ ਜਖਵਾਲੀ ਬੋਲ ਗਿਆ ਜੇ, ਕੌੜੇ ਬੋਲ ਜਖਵਾਲੀ ਜੇ ਬੋਲ ਗਿਆ ਏ, ਦਿਲ ਦੀਆਂ ਗੰਢਾਂ ਅੱਜ ਖੋਲ੍ਹ ਗਿਆ ਏ। ਸਿਰ ਝੁਕਾ ਕੇ ਗਲਤੀ ਤੇ ਮੰਗ ਲਾਂ ਮਾਫ਼ੀ, ਇਹੋ ਸੋਚ ਤੇ ਅਕਲ ਬਣਾ ਕੇ ਰੱਖੀਂ। ਬਾਬਾ ਨਾਨਕ ਬਚਾ ਕੇ ਰੱਖੀਂ, ਹੱਥ ਮਿਹਰ ਦਾ ਟਿਕਾ ਕੇ ਰੱਖੀਂ। ਵੈਰ ਵਿਰੋਧ 'ਚ ਕੀ ਰੱਖਿਆ ਏ, ਆ ਲੜਦੇ ਜਿਹੜੇ ਸਮਝਾ ਕੇ ਰੱਖੀਂ। ਬਾਬਾ ਨਾਨਕ ਬਚਾ ਕੇ ਰੱਖੀਂ, ਬਾਬਾ ਨਾਨਕ ਬਚਾ ਕੇ ਰੱਖੀਂ। ਧੰਨਵਾਦ ਜੀ, ਸ਼ੁਕਰੀਆ।